فتح ਜੀ ਸਾਰਿਆਂ ਨੂੰ, ਕੀ ਹਾਲ ਜੇ, ਕਿੱਦਾਂ, ਠੀਕ ਠਾਕ? ਆਪਣਾ ਜੇਹੜਾ ਸਿੱਖ ਧਰਮ ਦਾ ਇਤਿਹਾਸ ਆ ਨਾ, ਬਹੁਤ ਵੱਡਾ ਇਤਿਹਾਸ ਆ, ਸਹੀ ਆ। ਉਹਦੇ ਲਈ ਆਪਾਂ ਨੂੰ ਇਹ ਨਹੀਂ ਹੈ ਕਿ ਕਿਸੇ ਦੁੱਕੀ ਤਿੱਕੀ ਬੰਦਾ ਆਣ ਕੇ ਕੱਲ੍ਹ ਨੂੰ ਉਂਗਲ ਚੱਕੇ ਤੇ ਆਪਾਂ ਇਹ ਸੁਣ ਲਈਏ ਕਿ ਨਹੀਂ ਜੀ, ਏਦਾਂ ਨਹੀਂ ਹੋ ਸਕਦਾ, ਏਦਾਂ ਨਹੀਂ ਹੋ ਸਕਦਾ। ਆਹ ਬੰਦੇ ਦਾ ਨਾਮ ਆ ਜੀ Flop YouTuber, YouTube ਦੇ ਉੱਤੇ ਇਹਦਾ ਚੈਨਲ ਆ। ਤੇ ਇਹ ਬੰਦੇ ਨੇ ਘੂਸੀ ਰੇੜ੍ਹੀ ਇਹ ਜੇ ਕਿ ਇਹਨੇ ਕੀ ਕਿਹਾ ਕੀਤਾ ਕਿ ਇਹ ਗਿਆ ਕਿਤੇ ਅਫਗਾਨਿਸਤਾਨ, ਇਹ ਟਰੈਵਲ ਕਰਦਾ ਮੁੰਡਾ। ਅਫਗਾਨਿਸਤਾਨ ਗਿਆ ਤੇ ਅਫਗਾਨਿਸਤਾਨ ਜਾ ਕੇ ਜੇ ਤੂੰ ਗਿਆ ਵਾ, ਤੂੰ ਉੱਥੋਂ ਦੀ ਲਾਈਫ ਸਰਚ ਕਰ, ਉੱਥੋਂ ਦੇ ਲੋਕਾਂ ਨਾਲ ਮਿਲ, ਕਿਸੇ ਬੰਦੇ ਦਾ ਵੈਰ ਵਿਰੋਧ ਨਹੀਂ ਹੈਗਾ ਕੋਈ ਵੀ ਆਪਣਾ। ਪਰ ਉੱਥੇ ਜਾ ਕੇ ਇਹ ਬੰਦਾ ਭਲਾ ਕੀ ਕਹਿੰਦਾ? ਇਹ ਬੰਦਾ ਕਹਿੰਦਾ ਵੀ ਇੱਥੇ ਉੱਤੇ ਇੰਡੀਆ ਜਿਹੜੇ ਪੰਜਾਬੀ ਆ ਜਾਂ ਸਿੱਖ ਆ, ਉਹਨਾਂ ਨੇ ਰਾਜ ਨਹੀਂ ਕੀਤਾ ਹੈਗਾ, ਕੋਈ ਇੱਕ ਕਸਬੇ ਤੇ ਰਾਜ ਕੀਤਾ, ਸਾਰੇ ਤੇ ਨਹੀਂ ਕੀਤਾ ਹੈਗਾ। ਤੇ ਦੂਜੀ ਗੱਲ ਇਹਨੇ ਇਹ ਗੱਲ ਕਹੀ ਕਿ ਜਿਹੜੇ ਸਿੱਖ ਧਰਮ ਆ, ਜਿਹੜੇ ਹਰੀ ਸਿੰਘ ਨਲੂਆ ਹੋਇਆ ਵਾ, ਉਹਨੇ ਮਤਲਬ ਉਹਨੂੰ ਇੱਥੇ ਕੋਈ ਜਾਣਦਾ ਨਹੀਂ ਹੈਗਾ ਜਾਂ ਫਲਾਨਾ ਜਾਂ ਢੀਂਗੜਾ। ਮਤਲਬ ਯਾਰ ਕਿੱਡਾ ਬੰਦਾ ਥੱਲੇ ਗਿਰ ਸਕਦਾ ਯਾਰ, ਵੀ ਇੱਕ ਵਿਊ ਲਈ, ਇੱਕ ਮਤਲਬ ਇਹਨਾਂ ਚੀਜ਼ਾਂ ਲਈ ਆਪਾਂ ਆਪਣੇ ਸਿੱਖ ਧਰਮ ਦੇ ਨਾਲ ਛੇੜਛਾਨੀ ਕਰਾਂਗੇ, ਆਪਾਂ ਉੱਤੇ ਉਂਗਲੀ ਚੱਕਾਂਗੇ। ਸਾਨੂੰ ਕਿਸੇ ਚੀਜ਼ ਦੀ ਸ਼ਰਮ ਨਹੀਂ ਹੈਗੀ ਕਿ ਆਪਾਂ ਕਿਹੜੇ ਰਾਹ ਤੇ ਤੁਰੇ ਆਂ ਜਾਂ ਕੀ ਕਰਦੇ ਪਏ ਆਂ। ਆਪਾਂ ਚੰਦ ਵਿਊਆਂ ਦੇ ਕਰਕੇ ਇੰਨਾ ਕੰਮ ਕਰ ਰਹੇ ਆਂ, ਗਲਤ ਕਰ ਰਹੇ ਆਂ। ਮਤਲਬ ਯਾਰ ਕੀ ਕਹੂਗਾ ਬੰਦਾ ਯਾਰ ਇਹੋ ਜਿਹੇ ਬੰਦਿਆਂ ਨੂੰ? ਐਡਾ ਵੱਡਾ ਇਤਿਹਾਸ ਆ, ਪਤਾ ਸਾਰਿਆਂ ਨੂੰ ਵੀ ਹੈਗਾ ਕਿ ਅੱਜ ਦੀ ਸਦੀ ਦੇ ਵਿੱਚ ਜੇ ਕਿਸੇ ਨੂੰ ਜਰਨੈਲ ਮੰਨਿਆ ਜਾਂਦਾ ਨਾ, ਉਹ ਹਰੀ ਸਿੰਘ ਨਲੂਏ ਨੂੰ ਮੰਨਿਆ ਜਾਂਦਾ ਵੀ ਇੱਕ ਨੰਬਰ ਦਾ ਜਰਨੈਲ ਹੋਇਆ ਤੇ ਇੱਕ ਨੰਬਰ ਦਾ ਰਾਜ ਹੋਇਆ ਜਿਹੜਾ ਸਿੱਖਾਂ ਦਾ ਰਾਜ ਹੋਇਆ। ਤੇ ਇਹ ਬੰਦਾ ਅੱਜ ਉੱਥੇ ਜਾ ਕੇ ਤੇ ਸਾਡੇ ਇਤਿਹਾਸ ਦੇ ਉੱਤੇ ਉਂਗਲ ਚੱਕਣ ਡਿਆ ਵੀ ਸ਼ਰਮ ਕਰੋ ਤੁਹਾਨੂੰ, ਤੁਸੀਂ ਕਦ ਵਿਊਆਂ ਦੇ ਕਰਕੇ ਆਹ ਕੰਮ ਕਰਦੇ ਪਏ ਜੇ। ਤੁਹਾਨੂੰ ਸਾਰਾ ਪਤਾ ਹੈ, ਜੇ ਤੁਹਾਨੂੰ ਇਤਿਹਾਸ ਬਾਰੇ ਪਤਾ ਨਹੀਂ ਹੁੰਦਾ ਤੇ ਤੁਸੀਂ ਕਿਉਂ ਭੈਣ ਚੋ ਥਣ ਫੜਦੇ ਹੁੰਦੇ ਉਹਨਾਂ ਦਾ, ਕਿਉਂ ਫੜਦੇ ਹੁੰਦੇ ਜਾ ਕੇ? ਮਤਲਬ ਉਹ ਗੱਲ ਕਿ ਐਵੇਂ ਹੀ ਜਿਹੜੇ ਇੱਕ ਕੰਟਰੋਵਰਸੀ ਬਣਾਉਣੀ ਹੁੰਦੀ ਆ ਤੇ ਇੱਕ ਏਦਾਂ ਦਾ ਇਸ਼ੂ ਬਣਾਉਣਾ ਹੁੰਦਾ ਕਿ ਯਾਰ ਮੇਰੇ ਵਿਊ ਵੱਧ ਜਾਣ ਮੇਰਾ। ਫਿਰ ਇਹ ਕਹਿੰਦਾ ਮੈਂ ਪੰਜਾਬੀ 'ਚ ਕਰਦਾ ਜੀ, ਪੰਜਾਬੀ 'ਚ ਕਰਦਾ ਤਾਂ ਕਰਕੇ ਜਾਂ ਫਲਾਨਾ ਢੀਂਗੜਾ। ਤੂੰ ਬਾਈ ਨਾ ਕਰ ਪੰਜਾਬੀ 'ਚ, ਤੂੰ ਹਿੰਦੀ ਕਰ, ਤੂੰ ਏਦਾਂ ਦਾ ਜੇ ਕਰਨੇ ਆ ਨਾ ਤੂੰ ਓਦਾਂ 'ਚ ਹੀ ਕਰ। ਵੀ ਸ਼ਰਮ ਕਰ ਯਾਰ ਥੋੜ੍ਹੀ ਬਹੁਤ ਉਹਨਾਂ ਚੀਜ਼ਾਂ ਲਈ। ਆਪਣਾ ਚੈਨਲ ਵਧਾਉਣਾ ਨਾ ਉਸ ਹਿਸਾਬ ਨਾਲ ਵਧਾਓ, ਤੁਹਾਨੂੰ ਇੰਨੇ ਲੋਕੀ ਫੋਲੋ ਕਰਦੇ, ਕੀ ਤੂੰ ਸ਼ਮਸ਼ੇ ਪੈਦਾ ਕਰਨ ਡਿਆ ਉਹਨਾਂ ਦੇ ਵਿੱਚ।